ਮੇਰੇ ਸਾਰੇ ਕੰਮ ਹੋ ਰਹੇ ਨੇ, ਸਾਰੇ ਹੋ ਰਹੇ, ਜਿਹੜੇ ਰੁਕੇ ਹੋਏ ਸੀ ਉਹ ਵੀ ਹੋ ਗਏ। ਬਸ ਇੱਕ ਕੰਮ ਰਹਿ ਗਿਆ, ਬਾਬਾ ਜੀ ਉਹਦੇ ਤੇ ਵੀ ਕਿਰਪਾ ਕਰ ਦੇਵੇ। ਮੈਂ ਜਾਣ ਕੇ ਇੱਥੇ ਮਨ ਨੂੰ ਆ ਕੇ ਸ਼ਾਂਤੀ ਬਹੁਤ ਮਿਲਦੀ ਆ। ਜਾਣ ਕੇ ਵੀ 2 ਦਿਨ ਪਹਿਲਾਂ ਹੀ ਐ ਹੁੰਦਾ ਵੀ ਅਸੀਂ ਚੁਪਹਿਰੇ ਤੇ ਜਾਣਾ ਹੀ ਜਾਣਾ ਵਾ। ਮਨ ਨੂੰ ਖੁਸ਼ੀ ਹੁੰਦੀ ਆ ਬਹੁਤ। ਮੈਂ ਤਾਂ ਕਹਿੰਦੀ ਜਿੰਨੀ ਵੀ ਸੰਗਤ ਆ ਘਰੇ ਬਹਿ ਕੇ ਦੇਖਦੇ ਨੇ, ਸਾਰੇ ਇੱਥੇ ਆ ਕੇ ਸੇਵਾ ਕਰਨ ਬਾਬਾ ਜੀ ਕੋਲੇ। ਹਰ ਇੱਕ ਚੀਜ਼ ਮਿਲਦੀ ਆ, ਕਿਸੇ ਚੀਜ਼ ਦੀ ਕਮੀ ਨਹੀਂ। ਸਾਡਾ ਬਾਪ ਆ, ਪਿਤਾ ਜੀ ਆ ਇਹ, ਅਸੀਂ ਮੰਗ ਸਕਦੇ ਇਹਨਾਂ ਕੋਲੋਂ।
ਬਿਲਕੁਲ।
ਇੰਨਾ ਦਿੰਦੇ ਨੇ ਬਾਬਾ ਜੀ, ਇੰਨਾ ਦਿੰਦੇ ਨੇ। ਮੈਂ ਇੰਨੀ ਬਿਮਾਰ ਰਹਿੰਦੀ ਸੀ, ਮੈਂ ਦਵਾਈਆਂ ਤੇ ਰਹਿੰਦੀ ਸੀਗੀ, ਬਹੁਤ ਦਵਾਈਆਂ ਖਾਧੀਆਂ ਮੈਂ ਬਹੁਤ ਜ਼ਿਆਦਾ, ਪਰ ਹੁਣ ਮੈਂ ਕਦੇ ਕੋਈ ਗੋਲੀ ਨਹੀਂ ਖਾ ਕੇ ਦੇਖੀ। ਹੁਣ ਮੇਰੇ ਸਰੀਰ ਐਨ ਤੰਦਰੁਸਤ ਰਹਿੰਦਾ ਵਾ ਐਨ। ਮੈਂ ਰਾਤ ਨੂੰ 2:30 ਵਜੇ ਉੱਠ ਕੇ ਜੋਤ ਬੱਤੀ ਕਰਦੀ ਬਾਬਾ ਦੀਪ ਸਿੰਘ ਜੀ ਦੀ, ਜੋਤ ਲਾ ਕੇ ਪਾਠ ਪੂਜਾ ਕਰਦੀ ਹਾਂ ਉਹਦਾ, ਜਾਣੀ ਕਿ ਵੀ ਮਨ ਨੂੰ ਸ਼ਾਂਤੀ ਮਿਲਦੀ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਤੇ ਮੈਨੂੰ 4 ਮਹੀਨੇ ਹੋ ਗਏ ਉਰੇ ਆਉਂਦੀ ਨੂੰ। ਮੇਰੇ ਸਾਰੇ ਕੰਮ ਹੋ ਰਹੇ ਨੇ, ਸਾਰੇ ਹੋ ਰਹੇ, ਜਿਹੜੇ ਰੁਕੇ ਹੋਏ ਸੀ ਉਹ ਵੀ ਹੋ ਗਏ।
ਹੂੰ।
ਬਸ ਇੱਕ ਕੰਮ ਰਹਿ ਗਿਆ, ਬਾਬਾ ਜੀ ਉਹਦੇ ਤੇ ਵੀ ਕਿਰਪਾ ਕਰ ਦੇਵੇ।
ਹੂੰ।
ਮੈਂ ਜਾਣ ਕੇ ਇੱਥੇ ਮਨ ਨੂੰ ਆ ਕੇ ਸ਼ਾਂਤੀ ਬਹੁਤ ਮਿਲਦੀ ਆ। ਜਾਣ ਕੇ ਵੀ 2 ਦਿਨ ਪਹਿਲਾਂ ਹੀ ਐ ਹੁੰਦਾ ਵੀ ਅਸੀਂ ਚੁਪਹਿਰੇ ਤੇ ਜਾਣਾ ਹੀ ਜਾਣਾ ਵਾ।
ਹੂੰ।
ਮਨ ਨੂੰ ਖੁਸ਼ੀ ਹੁੰਦੀ ਆ ਬਹੁਤ।
ਹੂੰ।
ਮੈਂ ਤਾਂ ਕਹਿੰਦੀ ਜਿੰਨੀ ਵੀ ਸੰਗਤ ਆ ਘਰੇ ਬਹਿ ਕੇ ਦੇਖਦੇ ਨੇ, ਸਾਰੇ ਇੱਥੇ ਆ ਕੇ ਸੇਵਾ ਕਰਨ ਬਾਬਾ ਜੀ ਕੋਲੇ।
ਹੂੰ।
ਹਰ ਇੱਕ ਚੀਜ਼ ਮਿਲਦੀ ਆ, ਕਿਸੇ ਚੀਜ਼ ਦੀ ਕਮੀ ਨਹੀਂ। ਸਾਡਾ ਬਾਪ ਆ, ਪਿਤਾ ਜੀ ਆ ਇਹ, ਅਸੀਂ ਮੰਗ ਸਕਦੇ ਇਹਨਾਂ ਕੋਲੋਂ।
ਬਿਲਕੁਲ। ਹੂੰ।
ਮੈਂ ਕਹਿੰਦੀ ਇੰਨਾ ਦਿੰਦੇ ਨੇ ਬਾਬਾ ਜੀ, ਇੰਨਾ ਦਿੰਦੇ ਨੇ। ਮੈਂ ਇੰਨੀ ਬਿਮਾਰ ਰਹਿੰਦੀ ਸੀ, ਮੈਂ ਦਵਾਈਆਂ ਤੇ ਰਹਿੰਦੀ ਸੀਗੀ, ਬਹੁਤ ਦਵਾਈਆਂ ਖਾਧੀਆਂ ਮੈਂ ਬਹੁਤ ਜ਼ਿਆਦਾ, ਪਰ ਹੁਣ ਮੈਂ ਕਦੇ ਕੋਈ ਗੋਲੀ ਨਹੀਂ ਖਾ ਕੇ ਦੇਖੀ।
ਹੂੰ। ਓਏ ਹੋਏ।
ਹੁਣ ਮੇਰੇ ਸਰੀਰ ਐਨ ਤੰਦਰੁਸਤ ਰਹਿੰਦਾ ਵਾ ਐਨ। ਮੈਂ ਰਾਤ ਨੂੰ 2:30 ਵਜੇ ਉੱਠ ਕੇ ਜੋਤ ਬੱਤੀ ਕਰਦੀ ਬਾਬਾ ਦੀਪ ਸਿੰਘ ਜੀ ਦੀ, ਜੋਤ ਲਾ ਕੇ ਪਾਠ ਪੂਜਾ ਕਰਦੀ ਹਾਂ ਉਹਦਾ, ਜਾਣੀ ਕਿ ਵੀ ਮਨ ਨੂੰ ਸ਼ਾਂਤੀ ਮਿਲਦੀ ਆ। ਜੋਤ ਮੇਰੀ ਘਰੇ 24 ਘੰਟੇ ਲੱਗੀ ਰਹਿੰਦੀ, ਕਦੀ ਮੇਰੀ ਜੋਤ ਉਹ ਨਹੀਂ ਹੁੰਦੀ ਹੈਗੀ।
ਵਾਹਿਗੁਰੂ ਵਾਹਿਗੁਰੂ।
ਦੇ ਮੈਂ ਹੋਵਾਂ ਘਰੇ ਨਾ ਹੋਵਾਂ, ਜੋਤ ਨੇ ਲੱਗੀ ਰਹਿਣਾ ਵਾ। ਚਾਹੇ ਉਹਦੇ 'ਚ ਮਾੜਾ ਜਿਹਾ ਘਿਓ ਆ, ਉਹਨੇ ਉਹ ਨਹੀਂ ਹੋਣਾ। ਇੰਨੀ ਬਾਬਾ ਦੀ 'ਚ ਉਹ ਸ਼ਕਤੀ ਆ।
ਕਿੰਨਾ ਕੁ ਮਤਲਬ ਫਿਰ ਯਕੀਨ ਇਦਾਂ ਵੱਧਦਾ ਹੈ ਵੀ ਜਦੋਂ ਸਾਰੇ ਕੰਮ ਜਿਹੜੇ ਕਿ ਹੁੰਦੇ ਹੋਣ, ਜਿਵੇਂ ਤੁਸੀਂ ਦੱਸਿਆ ਵੀ ਪਹਿਲਾਂ ਦਵਾਈਆਂ ਇੰਨੇ ਖਾਂਦੇ ਹੁੰਦੇ ਸੀ, ਹੁਣ ਦਵਾਈ ਵੀ ਨਹੀਂ ਕਿਸੇ ਖਾਣ ਦੀ ਲੋੜ ਪੈਂਦੀ, ਕਿ ਜਦੋਂ ਆਪਾਂ ਚੁਪਹਿਰਾ ਸਾਹਿਬ ਕੱਟਣਾ ਸ਼ੁਰੂ ਕਰ ਦਿੰਦੇ ਹਾਂ ਨਾ, ਤਾਂ ਬਾਬਾ ਦੀਪ ਸਿੰਘ ਜੀ ਦੁੱਖ ਕਸ਼ਟ ਜਿਹੜੇ ਆਪਣੇ ਜੀਵਨ ਦੇ ਵਿੱਚ ਹੁੰਦੇ ਸਾਰੇ ਕੱਟ ਦਿੰਦੇ ਨੇ ਉਹ।
ਮੈਂ ਸਵੇਰੇ 10 ਵਜੇ ਆ ਕੇ ਭਾਂਡੇ ਦੀ ਸੇਵਾ ਕਰਦੀ ਆ ਪਹਿਲਾਂ।
ਹੂੰ।
ਹੁਣ ਮੈंने ਸੇਵਾ ਕਰ ਲਈ, ਹੁਣ ਮੈਂ ਮੱਥਾ ਟੇਕੂੰਗੀ, ਫਿਰ ਪ੍ਰਸ਼ਾਦਾ ਖਾਊਂਗੀ ਆਪਦਾ।
ਹੂੰ।
ਜਾਣ ਕੇ ਮੈਂ ਆਨਸਰ ਸੇਵਾ 'ਤੇ ਲੱਗ ਜਾਂਦੀ ਹਾਂ।
ਆਉਂਦੇ ਸਾਰੇ ਸੇਵਾ ਤੇ।
ਹਾਂਜੀ, ਬਾਈ ਮੈਨੂੰ ਇੰਨੀ ਖਿੱਚ ਪੈਂਦੀ, ਮੈਂ ਸੇਵਾ ਤੇ ਲੱਗ ਜਾਂ ਜਾ ਕੇ।
ਫਿਰ ਜਦੋਂ ਸੇਵਾ ਕਰਦੇ ਆ, ਸੰਗਤਾਂ ਨਾਲ ਵਿਚਰਦੇ ਆ, ਕਿਹੋ ਜਿਹਾ ਮਹਿਸੂਸ ਹੁੰਦਾ ਇੱਥੇ?
ਬਹੁਤ ਇੰਨਾ ਸੋਹਣਾ ਲੱਗਦਾ ਵੀ ਚੰਗਾ ਲੱਗਦਾ ਵੀ ਬਸ ਇੱਥੇ ਹੀ ਰਹੀਏ, ਜਾਈਏ ਨਾ ਇੱਥੋਂ, ਵੀ ਬਾਬਾ ਜੀ ਦੇ ਕੋਲੇ ਰਹੀਏ, ਉਹਨਾਂ ਦੇ ਚਰਨਾਂ 'ਚ ਬੈਠੇ ਹੀ ਰਹੀਏ ਅਸੀਂ।
ਹੂੰ।
ਮਨ ਨੂੰ ਬਹੁਤ ਖੁਸ਼ੀ ਹੁੰਦੀ ਆ, ਤਸੱਲੀ ਹੁੰਦੀ ਆ, ਜਾਣੀ ਕਿ ਇੰਨੀ ਖੁਸ਼ੀ ਹੁੰਦੀ, ਬਹੁਤ ਜ਼ਿਆਦਾ ਹੁੰਦੀ ਆ। ਮੈਂ ਤਾਂ ਸਭ ਨੂੰ ਕਹਿੰਦੀ ਆ ਵੀ ਇੱਥੇ ਆਵੋ, ਆ ਕੇ ਬਾਬਾ ਜੀ ਨੂੰ ਆਪਣੇ ਦੁੱਖ ਦੱਸੋ ਤੁਸੀਂ, ਬਾਬਾ ਜੀ ਸਭ ਦੀ ਸੁਣਦੇ ਨੇ।
ਹੂੰ।
ਮੈਂ ਦਾਅਵੇ ਨਾਲ ਕਹਿੰਦੀ ਹਾਂ, ਇੱਥੋਂ ਕਦੀ ਕੋਈ ਖਾਲੀ ਨਹੀਂ ਜਾਊਗਾ, ਝੋਲੀਆਂ ਭਰ ਕੇ ਲੈ ਕੇ ਜਾਊਗਾ।
ਬਿਲਕੁਲ, ਬਿਲਕੁਲ। ਠੀਕ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਫਤਿਹ।
ਵਾਹਿਗੁਰੂ ਜੀ ਕੀ।